ਸਤਿਗੁਰ ਨਾਨਕ ਪ੍ਰਗਟਿਆ, ਮਿੱਠ ਧੁੰਦੀ ਜਗ ਚਾਨਣ ਹੋਇਆ। ਮੁਸਲਮਾਨਾਂ ਦਾ ਪੀਰ, ਸਿੱਖਾਂ ਦਾ ਗੁਰੂ, ਬਾਬਾ ਨਾਨਕ। ਹਮੇਸ਼ਾ ਅਸੀਂ ਬਾਬੇ ਨਾਨਕ ਨੂੰ ਬੜਾ ਅਪਣੱਤ ਦੇ ਨਾਲ ਵੇਖਦੇ ਹਾਂ। ਇਹ ਤਸਵੀਰ, ਗੁਰੂ ਪਿਆਰਿਓ, ਜਲੰਧਰ ਸ਼ਹਿਰ ਦੀ ਹੈ ਤੇ ਬੜੇ ਸੋਹਣੇ ਤਰੀਕੇ ਨਾਲ ਸਾਜੋ ਸਜਾਵਟ ਕਰਕੇ ਬਾਬੇ ਨਾਨਕ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਪੂਰਾ ਜਲੰਧਰ ਸਤਨਾਮ ਵਾਹਿਗੁਰੂ, ਧੰਨ ਬਾਬਾ ਨਾਨਕ, ਧੰਨ ਬਾਬਾ ਨਾਨਕ ਦਾ ਜਾਪ ਕਰ ਰਿਹਾ। ਵਾਕਈ ਬਾਬਾ ਨਾਨਕ ਸਾਨੂੰ ਅਪਣੱਤ ਦਿੰਦਾ ਤੇ ਕਈ ਵਾਰੀ ਅਸੀਂ ਸਟੇਟਸਾਂ ਦੇ ਵਿੱਚ ਨਾਨਕ ਕੱਲਾ ਲੈ ਕੇ ਵੀ ਬਾਬੇ ਨੂੰ ਅਪਣੱਤ ਦਿੰਦੇ ਆ। ਤੁਸੀਂ ਕੀ ਬਾਬੇ ਨਾਨਕ ਦੀਆਂ ਸਿੱਖਿਆਵਾਂ ਬਾਰੇ ਸੋਚਦੇ ਹੋ? ਕਮੈਂਟ 'ਚ ਜ਼ਰੂਰ ਦੱਸਿਓ। ਜਾਂ ਤੁਹਾਨੂੰ ਬਾਬੇ ਨਾਨਕ ਦੀਆਂ ਜਿਹੜੀਆਂ ਉਹਨਾਂ ਨੇ ਸਿੱਖਿਆਵਾਂ ਇਨਸਾਨੀਅਤ ਨੂੰ ਦਿੱਤੀਆਂ, ਉਹ ਚੋਂ ਕਿਹੜੀ ਸਭ ਤੋਂ ਜ਼ਿਆਦਾ ਪਸੰਦ ਹੈ, ਉਹਦੀ ਸਾਂਝ ਜ਼ਰੂਰ ਪਾਇਓ। ਸਤਿਗੁਰ ਨਾਨਕ ਪ੍ਰਗਟਿਆ, ਮਿੱਠ ਧੁੰਦੀ ਜਗ ਚਾਨਣ ਹੋਇਆ। ਮੁਸਲਮਾਨਾਂ ਦਾ ਪੀਰ, ਸਿੱਖਾਂ ਦਾ ਗੁਰੂ, ਬਾਬਾ ਨਾਨਕ। ਹਮੇਸ਼ਾ ਅਸੀਂ ਬਾਬੇ ਨਾਨਕ ਨੂੰ ਬੜਾ ਅਪਣੱਤ ਦੇ ਨਾਲ ਵੇਖਦੇ ਹਾਂ। ਇਹ ਤਸਵੀਰ, ਗੁਰੂ ਪਿਆਰਿਓ, ਜਲੰਧਰ ਸ਼ਹਿਰ ਦੀ ਹੈ ਤੇ ਬੜੇ ਸੋਹਣੇ ਤਰੀਕੇ ਨਾਲ ਸਾਜੋ ਸਜਾਵਟ ਕਰਕੇ ਬਾਬੇ ਨਾਨਕ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਪੂਰਾ ਜਲੰਧਰ ਸਤਨਾਮ ਵਾਹਿਗੁਰੂ, ਧੰਨ ਬਾਬਾ ਨਾਨਕ, ਧੰਨ ਬਾਬਾ ਨਾਨਕ ਦਾ ਜਾਪ ਕਰ ਰਿਹਾ। ਵਾਕਈ ਬਾਬਾ ਨਾਨਕ ਸਾਨੂੰ ਅਪਣੱਤ ਦਿੰਦਾ ਤੇ ਕਈ ਵਾਰੀ ਅਸੀਂ ਸਟੇਟਸਾਂ ਦੇ ਵਿੱਚ ਨਾਨਕ ਕੱਲਾ ਲੈ ਕੇ ਵੀ ਬਾਬੇ ਨੂੰ ਅਪਣੱਤ ਦਿੰਦੇ ਆ। ਤੁਸੀਂ ਕੀ ਬਾਬੇ ਨਾਨਕ ਦੀਆਂ ਸਿੱਖਿਆਵਾਂ ਬਾਰੇ ਸੋਚਦੇ ਹੋ? ਕਮੈਂਟ 'ਚ ਜ਼ਰੂਰ ਦੱਸਿਓ। ਜਾਂ ਤੁਹਾਨੂੰ ਬਾਬੇ ਨਾਨਕ ਦੀਆਂ ਜਿਹੜੀਆਂ ਉਹਨਾਂ ਨੇ ਸਿੱਖਿਆਵਾਂ ਇਨਸਾਨੀਅਤ ਨੂੰ ਦਿੱਤੀਆਂ, ਉਹ ਚੋਂ ਕਿਹੜੀ ਸਭ ਤੋਂ ਜ਼ਿਆਦਾ ਪਸੰਦ ਹੈ, ਉਹਦੀ ਸਾਂਝ ਜ਼ਰੂਰ ਪਾਇਓ। ਸਤਿਗੁਰ ਨਾਨਕ ਪ੍ਰਗਟਿਆ, ਮਿੱਠ ਧੁੰਦੀ ਜਗ ਚਾਨਣ ਹੋਇਆ। ਮੁਸਲਮਾਨਾਂ ਦਾ ਪੀਰ, ਸਿੱਖਾਂ ਦਾ ਗੁਰੂ, ਬਾਬਾ ਨਾਨਕ। ਹਮੇਸ਼ਾ ਅਸੀਂ ਬਾਬੇ ਨਾਨਕ ਨੂੰ ਬੜਾ ਅਪਣੱਤ ਦੇ ਨਾਲ ਵੇਖਦੇ ਹਾਂ। ਇਹ ਤਸਵੀਰ, ਗੁਰੂ ਪਿਆਰਿਓ, ਜਲੰਧਰ ਸ਼ਹਿਰ ਦੀ ਹੈ ਤੇ ਬੜੇ ਸੋਹਣੇ ਤਰੀਕੇ ਨਾਲ ਸਾਜੋ ਸਜਾਵਟ ਕਰਕੇ ਬਾਬੇ ਨਾਨਕ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਪੂਰਾ ਜਲੰਧਰ ਸਤਨਾਮ ਵਾਹਿਗੁਰੂ, ਧੰਨ ਬਾਬਾ ਨਾਨਕ, ਧੰਨ ਬਾਬਾ ਨਾਨਕ ਦਾ ਜਾਪ ਕਰ ਰਿਹਾ। ਵਾਕਈ ਬਾਬਾ ਨਾਨਕ ਸਾਨੂੰ ਅਪਣੱਤ ਦਿੰਦਾ ਤੇ ਕਈ ਵਾਰੀ ਅਸੀਂ ਸਟੇਟਸਾਂ ਦੇ ਵਿੱਚ ਨਾਨਕ ਕੱਲਾ ਲੈ ਕੇ ਵੀ ਬਾਬੇ ਨੂੰ ਅਪਣੱਤ ਦਿੰਦੇ ਆ। ਤੁਸੀਂ ਕੀ ਬਾਬੇ ਨਾਨਕ ਦੀਆਂ ਸਿੱਖਿਆਵਾਂ ਬਾਰੇ ਸੋਚਦੇ ਹੋ? ਕਮੈਂਟ 'ਚ ਜ਼ਰੂਰ ਦੱਸਿਓ। ਜਾਂ ਤੁਹਾਨੂੰ ਬਾਬੇ ਨਾਨਕ ਦੀਆਂ ਜਿਹੜੀਆਂ ਉਹਨਾਂ ਨੇ ਸਿੱਖਿਆਵਾਂ ਇਨਸਾਨੀਅਤ ਨੂੰ ਦਿੱਤੀਆਂ, ਉਹ ਚੋਂ ਕਿਹੜੀ ਸਭ ਤੋਂ ਜ਼ਿਆਦਾ ਪਸੰਦ ਹੈ, ਉਹਦੀ ਸਾਂਝ ਜ਼ਰੂਰ ਪਾਇਓ। ਸਤਿਗੁਰ ਨਾਨਕ ਪ੍ਰਗਟਿਆ, ਮਿੱਠ ਧੁੰਦੀ ਜਗ ਚਾਨਣ ਹੋਇਆ।
ਮੁਸਲਮਾਨਾਂ ਦਾ ਪੀਰ, ਸਿੱਖਾਂ ਦਾ ਗੁਰੂ ਬਾਬਾ ਨਾਨਕ। ਹਮੇਸ਼ਾ ਅਸੀਂ ਬਾਬੇ ਨਾਨਕ ਨੂੰ ਬੜਾ ਅਪਣੱਤ ਦੇ ਨਾਲ ਵੇਖਦੇ ਹਾਂ। ਇਹ ਤਸਵੀਰ ਗੁਰੂ ਪਿਆਰਿਓ ਜਲੰਧਰ ਸ਼ਹਿਰ ਦੀ ਹੈ ਤੇ ਬੜੇ ਸੋਹਣੇ ਤਰੀਕੇ ਨਾਲ ਸਾਜੋ ਸਜਾਵਟ ਕਰਕੇ ਬਾਬੇ ਨਾਨਕ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਪੂਰਾ ਜਲੰਧਰ ਸਤਨਾਮ ਵਾਹਿਗੁਰੂ, ਧੰਨ ਬਾਬਾ ਨਾਨਕ, ਧੰਨ ਬਾਬਾ ਨਾਨਕ ਦਾ ਜਾਪ ਕਰ ਰਿਹਾ। ਵਾਕਈ ਬਾਬਾ ਨਾਨਕ ਸਾਨੂੰ ਅਪਣੱਤ ਦਿੰਦਾ ਤੇ ਕਈ ਵਾਰੀ ਅਸੀਂ ਸਟੇਟਸਾਂ ਦੇ ਵਿੱਚ ਨਾਨਕ ਕੱਲਾ ਲੈ ਕੇ ਵੀ ਬਾਬੇ ਨੂੰ ਅਪਣੱਤ ਦਿੰਦੇ ਆ। ਤੁਸੀਂ ਕੀ ਬਾਬੇ ਨਾਨਕ ਦੀਆਂ ਸਿੱਖਿਆਵਾਂ ਬਾਰੇ ਸੋਚਦੇ ਹੋ? ਕਮੈਂਟ 'ਚ ਜ਼ਰੂਰ ਦੱਸਿਓ ਜਾਂ ਤੁਹਾਨੂੰ ਬਾਬੇ ਨਾਨਕ ਦੀਆਂ ਜਿਹੜੀਆਂ ਉਹਨਾਂ ਨੇ ਸਿੱਖਿਆਵਾਂ ਇਨਸਾਨੀਅਤ ਨੂੰ ਦਿੱਤੀਆਂ, ਉਹ ਚੋਂ ਕਿਹੜੀ ਸਭ ਤੋਂ ਜ਼ਿਆਦਾ ਪਸੰਦ ਹੈ, ਉਹਦੀ ਸਾਂਝ ਜ਼ਰੂਰ ਪਾਇਓ।